ਚੱਲ ਪ੍ਰਮਾਤਮਾ ਦਾ ਸ਼ੁਕਰ ਹੈ, ਦੁਕਾਨ ਤਾਂ ਖੁੱਲੀ ਆ। ਇੱਕ ਦੁਕਾਨ ਉੱਚੀ ਬੜੀ ਬਣਾ ਰੱਖੀ ਆ। ਹੋਰ ਸੇਠਾ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਕਿਵੇਂ ਅੱਜ ਖੜਿਆ?
ਹਾਂ ਹਾਂ।
ਕੀ ਲੈਣਾ?
ਆਪਾਂ ਸੌਦਾ ਲੈਣਾ ਗਾ ਯਾਰ, ਤੇ ਆਪਾਂ ਨੂੰ ਇੱਕ ਦੇ ਦੇ ਝਾੜੂ, ਇੱਕ ਤੇਲ ਦੀ ਬੋਤਲ ਤੇ ਨੂਣ ਮਿਰਚ।
ਹਾਂ।
ਤੇ ਗੁੜ ਦੇ ਦੇ।
ਹਾਂ।
8-9 ਕਿਲੋ।
ਭੇਜਿਆ ਕਿਹਨੇ ਤੈਨੂੰ?
ਮੈਨੂੰ ਨੰਬਰਦਾਰਾਂ ਦੇ ਚਾਚੇ ਨੇ ਭੇਜਿਆ ਹੈ।
ਫੋਨ ਲਾ ਕੇ ਪੁੱਛਦਾ ਮੈਂ।
ਫੋਨ ਲਾ ਕੇ ਪੁੱਛ ਲਾ, ਹੋ ਪੁੱਛਣ ਦਾ ਭਾਈ ਹੱਕ ਆ ਤੁਹਾਡਾ।
ਪੈਂਦਾ ਫਰਜ਼ ਬਾਈ ਪੁੱਛਣ ਦਾ ਤੁਹਾਡਾ।
ਹਾਂਜੀ ਹਾਂਜੀ, ਪੁੱਛ ਲਓ ਭਾਈ।
ਹੈਲੋ, ਹੈਲੋ।
ਹੈਲੋ।
ਠੀਕ ਹੈ।
ਭਾਈ, ਕੌਣ ਬੋਲਦਾ ਹੈ?
ਹਾਂ, ਸੇਠ ਬੋਲਦਾ ਸੀ, ਚਖੇੜਾ ਸਮਾਨ ਜਿਹਾ ਲੈਣ ਆਇਆ ਸੀ।
ਅੱਛਾ ਅੱਛਾ, ਓਏ ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਹੀ ਭੇਜਿਆ ਸੀ। ਤੂੰ ਦੇ ਜਿਹੜਾ ਸਮਾਨ ਕਹਿੰਦਾ ਗਾ, ਇਹ ਲਿਖ ਲਈ, ਕੋਈ ਨਹੀਂ, ਆਪਾਂ ਕਰ ਜੂਗਾ ਹਿਸਾਬ ਮੈਂ, ਪਾ ਦੀ ਤੂੰ, ਕੋਈ ਗੱਲ ਨਹੀਂ।
ਚੱਲ ਠੀਕ ਆ, ਪਾ ਦੇਣਾ ਸਮਾਨ ਮੈਂ। ਠੀਕ ਹੈ। ਹਾਂ, ਦੁਬਾਰੇ ਦੱਸ ਕੀ ਕੁਛ ਲੈਣਾ?
ਇੱਕ ਤਾਂ ਦੇ ਦੇ ਯਾਰ ਆਹ ਝਾੜੂ ਜਿਹਾ ਆਪਾਂ ਨੂੰ, ਤੇਲ ਦੀ ਬੋਤਲ, ਮਿਰਚਾਂ।
ਹਾਂ।
ਗੁੜ 8 ਕਿਲੋ।
ਠੀਕ ਹੈ, ਗੁੜ ਕਿਹੜਾ ਲੈਣਾ?
ਉਹ ਦੂਜਾ ਨਹੀਂ ਯਾਰ, ਖੇਤ ਵਾਲਾ, ਖੇਤ ਵਾਲਾ ਪਤੀ ਅਸੂ ਨੂੰ।
ਖੇਤ ਵਾਲਾ, ਠੀਕ ਹੈ। ਹਾਂ, ਹੋਰ?
ਹੋਰ ਮੈਂ
ਖੜ ਜਾ, ਖੜੇ, ਗੁੜ ਪਾ ਦਿੰਦੇ, ਯਾਦ ਕਰ ਲਾ।
ਕੋਈ ਨਾ, ਜਾਰੀ ਆ।
ਘੱਟ ਹੀ ਆ ਪੂਰਾ। ਆ ਚੈੱਕ ਕਰ ਗੁੜ, ਫਿਰ ਲੈ ਕੇ ਜਾਈਂ, ਪਹਿਲਾਂ ਚੈੱਕ ਕਰ।
ਹਾਂ, ਗੁੜ ਤਾਂ ਵਧੀਆ।
ਉਰੇ ਧਰ ਲਾ, ਉਰੇ ਧਰ ਲਾ, ਉਰੇ ਧਰ ਲਾ ਕਿਰਾਂ।
ਇੱਥੇ ਹੀ ਧਰ ਲੈਂਦੇ ਆ। ਤੇ ਇੱਕ ਤੇਲ ਦੀ ਬੋਤਲ ਦੇ ਦੇ।
ਲੈ, ਹੋਰ?
ਹਾਂ। ਤੇ ਆ ਭੁਜੀਆ ਜਿਹਾ ਵੀ ਦੇ ਹੀ ਦੇ ਇੱਕ ਯਾਰ ਪੈਕਟ ਯਾਰ। ਬਸ ਝਾੜੂ ਹੋ ਗਿਆ, ਸਾਰਾ ਕੁਛ ਹੋ ਗਿਆ।
ਹੋਰ?
ਬਸ।
ਤੇ ਚਾਚਾ, ਕੁਰਕੁਰੇ ਦਵਾ ਦੇ ਮੈਨੂੰ।
ਓ ਕੁਰਕੁਰੇ ਯਾਰ, ਜਾ ਦੇ ਦੇ ਯਾਰ ਇੱਕ ਆ ਕੇ ਨੂੰ।
ਕੀ ਲੈਣਾ?
ਕੁਰਕੁਰੇ।
ਕਿਹੜੇ ਲਏਗਾ?
ਲੈ।
ਚਾਚਾ, ਮਾਸੀ ਨੇ ਸ਼ੈਂਪੂ ਦੀਆਂ ਪੁੜੀਆਂ ਵੀ ਕਿਹਾ ਸੀ।
ਦੇਖੀ ਭਾਰੀ ਹੈ ਉਹ।
ਭਾਰੀ ਹੈ, ਭਾਰੀ, ਚੱਕ ਲੂੰ ਮੈਂ ਆਪੇ ਚੱਕ।
ਆ ਝਾੜੂ ਫੜ।
ਉਹ ਸ਼ੈਂਪੂ ਨੂੰ ਕੀ, ਆਪੇ ਨਹਾ ਲੂੰ ਲੱਸੀ ਲੁੱਸੀ ਨਾਲ।
ਲੈ ਕੇ ਨਹੀਂ ਆਣਾ ਸ਼ੈਂਪੂ?
ਨਾ ਬਸ, ਸਰਜੂ ਆ ਭਾਈ, ਉਹ ਤਾਂ ਬੁੜੀਆਂ ਦਾ ਤੁਹਾਨੂੰ ਪਤਾ ਹੀ ਆ, ਉਹੀ ਕਹੀ ਜਾਂਦੀਆਂ ਨੇ।
ਪਰਚੀ ਪਰਚੀ ਕਰਕੇ ਦੇਵਾਂ, ਦਿਖਾ ਦੀ ਉਹਨੂੰ।
ਪਰਚੀ ਨੂੰ ਕੋਈ ਨਾ, ਫੇਰ ਕਰਦੀ ਕਿਸੇ ਵੇਲੇ।
ਚੱਲ ਠੀਕ ਆ ਫਿਰ।
ਆਹੋ। ਉਹੀ ਮਾਰੀ।
ਆ ਵੀ ਲੈ।
ਉਹ ਕਿਵੇਂ ਚਾਚਾ?
ਠੀਕ ਆ, ਠੀਕ ਆ, ਠੀਕ ਆ।
ਕੁਰਕੁਰੇ ਖਾਈ ਜਾਨਾ?
ਹੋਰ।
ਮੈਨੂੰ ਵੀ ਖਵਾ ਦੇ।
ਲੈ ਖਾ ਲਾ, ਬਹਿ ਜਾ।
ਹੂੰ ਝੇਡਾਂ ਕਰੀ ਜਾਨਾਗਾ।
ਓਏ ਹੋਰ ਮੁੱਕ ਗਏ, ਹੁਣੀ ਮੁੱਕਿਆ, ਪਹਿਲਾਂ ਆ ਜਾਂਦਾ ਯਾਰ।
ਮੈਂ ਤਾਂ ਬੋਰਡ ਕੰਨੇ ਗੱਲ ਸੁਣ ਕੇ ਆਇਆ ਸੀ।
ਹਾਂ।
ਉਹ ਆਪਣੇ ਚ ਖੇੜੇ ਨੂੰ ਸੌਦਾ ਪੱਤਾ ਜਿਹਾ ਲਈ ਜਾਂਦਾ ਸੀ, ਆਪਾਂ ਵੀ ਲਿਆਈਏ, 10 ਕਿਲੋ ਪਾ ਲਾਂਗੇ, ਮਾੜੀ ਮੋਟੀ ਕੱਢ ਲਾਂਗੇ। ਮੈਂ ਨੀਰਾ ਪਾਉਣ ਵਾਲਾ ਪਿਆ, ਊਂ ਤਾਂ ਮੈਂ ਵੀ ਲਿਆਉਂਦਾ, ਗੱਲ ਕਰਾਂ, ਮੈਂ ਕੀ ਕਰਾਂ ਹੁਣ?
ਮੇਰੀ ਗੱਲ ਸੁਣ, ਕੰਮ ਤਾਂ ਕਰਦਾ ਮੈਂ, ਜਦੋਂ ਆਪਣੇ ਵਾਲਾ ਵੱਡਾ ਘਰ ਖਵਾਈ ਜਾਂਦਾ ਲੋਕਾਂ ਨੂੰ, ਤੇ ਫਿਰ ਆਪਾਂ ਵੀ ਲਿਆ ਸੌਦਾ। ਐਂ ਕਰ, ਨੀਰਾ ਤਾਂ ਪਾਉਣਾ ਮੈਂ, ਤੇ ਤੂੰ ਜਾ ਕੇ ਤੇ ਤੂੰ ਵੀ ਉਹਨੂੰ ਕਹਿ ਦੀਂ ਸੇਠ ਨੂੰ, ਕਹਿ ਦੇ ਵੀ ਉਹਨੇ ਆਖਿਆ ਚਾਚੇ ਨੇ ਤੇ ਮੈਨੂੰ ਸਮਾਨ ਦੇ ਦੇ, ਗੁੜ ਦੇ ਦੇ। ਬਾਅਦ ਚ ਦੇਖੀ ਜਾਊ ਕਿਵੇਂ ਨਿਬੜੂ, ਤੇ ਤੂੰ ਜਾ, ਨੀਰਾ ਪਾਉਣਾ ਮੈਂ। ਮੈਂ ਆਪੇ ਵਰਿਆ ਲੂੰ ਜੇ ਕੋਈ ਗੱਲਬਾਤ ਹੋਈ।
ਤੂੰ ਹੀ ਜਾ ਯਾਰ।
ਓਏ ਨਹੀਂ, ਨੀਰਾ ਮੈਂ ਪਾਉਣਾ, ਉਹ ਮੈਂ ਆਪੇ ਵਰਿਆ ਲੂੰਗਾ ਜੇ ਕੋਈ ਗੱਲਬਾਤ।
ਕਹੀ ਨਹੀਂ।
ਮੈਂ ਕਿਹਾ ਤੂੰ ਜਾ।
ਚੰਗਾ, ਮੈਂ ਜਾ।
ਹਾਂ, ਜਾ।
ਹੋ ਗਿਆ ਦੁਕਾਨਦਾਰ ਨੇੜੇ ਪਾ ਲਈ, ਉੱਚੀ ਵਾਲੀ ਪਾ ਲਈ। ਚੱਲ ਸੇਠਾ ਦੁਕਾਨ ਤੇ ਆਏ।
ਆਇਆ, ਆਇਆ।
ਓ ਸੇਠਾ, ਕੀ ਹਾਲ ਹੈ?
ਵਧੀਆ, ਕਿਵੇਂ ਜਾਫਿਆ?
ਵਧੀਆ, ਵਧੀਆ।
ਕਿੱਧਰ ਫਿਰਦਾ?
ਇੱਥੇ ਵੀ ਤੁਸੀਂ ਬੱਚੇ, ਉਹ ਚਾਚਾ ਛੂ ਨੇ ਕਿਹਾ ਸੀਗਾ।
ਕੀ ਕਿਹਾ?
ਉਹ ਸਮਾਨ ਨਾ ਲਿਆਣਾ ਸੀ ਥੋੜਾ ਜਿਹਾ, ਉਹ ਆਪਣਾ ਸੌਦਾ ਪੱਤਾ ਜਿਹਾ, ਤੇ ਤੈਨੂੰ ਪਤਾ ਹੀ ਹੈ।
ਭੇਜਿਆ ਵੀ ਭੇਜਿਆ ਵੀ ਹੈ ਪੱਕਾ?
ਆਪਾਂ ਜਿਹੜੇ ਹੈ। ਭੇਜੇਗਾ, ਭੇਜੇਗਾ। ਫੋਨ ਲਾ ਕੇ ਪੁੱਛ ਲੈ ਤੂੰ, ਤੈਨੂੰ ਯਕੀਨ ਨਹੀਂ ਆਉਂਦਾ, ਮੁੜ ਜਾਂਦੇ ਜਰਾ।
ਤੇਰੇ ਤੇ ਯਕੀਨ ਹੈਗਾ, ਹੈਗਾ।
ਤੇ ਮੁੜ ਜਾਂਦੇ, ਅੱਗੇ ਵੀ ਤੈਨੂੰ ਕੋਈ ਉਹ ਨਹੀਂ ਗੀ।
ਲੈਣਾ ਕੀ ਹੈ ਹੁਣ?
ਉਹ ਪਾ ਦੇ ਆਪਣਾ ਉਹ ਗੁੜ।
ਦੂਜਾ?
ਹਾਂ, ਉਹ ਤੂੰ ਆਏ ਆਏ ਬਹੁਤ ਤੇਰੇ ਲੈ ਕਰ। ਚਾਚਾ ਛੂ ਨੇ ਕਹਿੰਦਾ ਵੀ ਸਾਡੀ ਵੀ ਕੋਈ ਇੱਜ਼ਤ ਹੈ ਯਾਰ।
ਕਿੰਨਾ ਕੁ ਪਾਵਾਂ?
ਪਾ ਦੇ ਤੂੰ 10 ਕੁ ਕਿਲੋ ਪਾ ਦੇ।
ਪਾ ਦੇਣਾ, ਚੱਲ।
ਹੋਰ ਆਏ ਨਾ ਸੇਠਾ ਤੂੰ ਵੀ, ਜਿਵੇਂ ਚਾਚਾ ਛੂ ਨਾਲ ਸਾਡੀ ਸਿੱਧੀ ਗੱਲਬਾਤ ਹੋਵੇ, ਅਸੀਂ ਵੀ ਸਾਡੀ ਵੀ ਕੋਈ ਇੱਜ਼ਤ ਹੈ ਯਾਰ। ਪਾ ਦੇ।
ਅਰੇ ਤੋਲ ਤਾਂ।
ਬਸ ਤੋਲਣ ਨੂੰ ਕਿ 10 ਕੁ ਕਿਲੋ ਮੈਨੂੰ ਏਰੀਆ ਜਿਹਾ ਹੈਗਾ, 10 ਕੁ ਕਿਲੋ ਹੈ।
ਚੱਲ ਠੀਕ ਆ ਫਿਰ।
ਬਣ ਗਈ ਮੌਜਾਂ, ਭੈਣ ਦੀ ਲੰਨ ਲੈ ਚਾਚਾ ਛੂ ਖੜਾ ਹੋ ਕੇ।